ਪਾਉਣ ਦੇ ਲਈ ਮੁੰਡਾ ਕਾਕਾ ਹੈ, ਇਸ ਸਮੇਂ ਤਾਇਆ ਰਾਂਝਾ ਕਲੱਬ ਕਲਿਆਣ ਸੁੱਖਾ ਹੈ। ਬਾਪੂ ਜਸਕਰਨ ਸ਼ਾਹ ਜੀ ਬੜਾ ਪਿਆਰ ਕਰਦੇ ਆ, ਉਹ ਵੀ ਲਾਈਵ ਜ਼ਰੂਰ ਜੁੜੇ ਹੋਣੇ ਆ, ਕਿਉਂਕਿ ਕਬੱਡੀ ਨੂੰ ਪਿਆਰ ਕਰਦੇ ਆ। ਦੇਖੋ ਜਰਾ ਜੀ, ਪਹਿਲਾਂ ਕਿਹਾ ਵੀ ਗਰਾਊਂਡ ਕਲੀਅਰ ਕਰ ਲਓ। ਬਾਪੂ ਪਿੰਡ ਹੈ, ਸੋਮੇ ਨੇ ਬੜੀ ਚੋਟੀ ਦੀ ਕਬੱਡੀ ਖੇਡੀ ਹੈ, ਕਸ਼ਮੀਰ ਹੋਣਾਂ ਦੀ ਗੱਲ ਹੋਈ ਹੈ, ਪਰ ਇੱਕ ਪਾਸੇ ਲੋਹਾਰੇ ਵਾਲਾ ਅਮਨ ਤੇ ਇਸ ਸਮੇਂ ਘਰਾਚੋਂ ਵਾਲਾ ਸ਼ੈਂਟੀ ਮੇਰੇ ਮਿੱਤਰੋ, ਸੋਮੇ ਦਾ ਭਤੀਜਾ, ਪਰ ਇੱਕ ਪਾਸੇ ਅਮਨ, ਟੱਕਰ ਸਿਰੇ ਦੀ, ਧਰਤੀ ਸਿਵੀਆਂ ਪਿੰਡ ਦੀ ਆ, ਪਰ ਘਰਾਚੋਂ ਵਾਲਾ ਹੋ ਗਿਆ। ਅਗਲੀ ਰੇਡ ਪਾਉਣ ਦੇ ਲਈ ਜਿਉਣ ਵਾਲਾ ਪਿੰਡ ਹੈ। ਇਹ ਵੀ ਗਰਾਊਂਡ ਕਲੀਅਰ ਕਰੋ ਜੀ। ਸਾਡੀ ਬੇਨਤੀ ਹੈ, ਤੁਰ ਫਿਰ ਕੇ ਆ ਸੁੱਖੇ ਦੀ ਰੇਡ ਹੈ, ਮਿਲਖਾ ਬੱਧਨੀ ਵਾਲਾ ਪੁੱਜਿਆ ਹੋਇਆ ਹੈ, ਪਰ ਰੇਡ ਪਈ ਹੈ। ਲੈ ਵੀ ਮਿਲਖਿਆ, ਤੇਰਾ ਵੀ ਧੰਨਵਾਦ ਹੈ। ਆ ਰੇਡ ਮੁੰਡੇ ਤਿਆਰ ਹੈ। ਲੈ ਵੀ ਕਲਿਆਣਾ ਵਾਲਾ ਨਿੱਕੂ ਔਰ ਬਿੱਲਾ ਢੋਡਿਆਂ ਦਾ ਆ ਨਿੱਕੂ ਦਾ ਵੀਰ ਇਸ ਸਮੇਂ ਜਸ਼ਨ ਇਹ ਟਰਾਈ ਕਰਦਾ, ਪਰ ਮੁੰਡਾ ਪਾ ਕਬੱਡੀ ਭੱਜ ਗਿਆ। ਆ ਰੇਡ ਬੁਰੇ ਸਾਹਿਬ ਦੀ ਧਰਤੀ ਹੈ, ਇਤਿਹਾਸਕ ਧਰਤੀ ਹੈ, ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਮਣੀ ਦੇ ਪਿੰਡਾਂ ਦਾ ਗੁਰਪ੍ਰੀਤ ਆ ਗਿਆ, ਕੰਤੀ ਕਰੀਂ ਜ਼ਿਕਰ।
ਇਧਰਲੇ ਪਾਸੇ ਗੁਰਪ੍ਰੀਤ ਕਬੱਡੀ ਪਾ ਰਿਹਾ, ਇੱਕ ਪਾਸੇ ਅਮਨ ਹਾਰੇ ਵਰਗੇ ਦੀਆਂ ਗੱਲਾਂ ਮੇਰੇ ਮਿੱਤਰੋ, ਹਰਮਨ ਘੋਲੀਆ ਨਾਲ ਮੈਂ ਦੇਖਦਾ ਵੀ ਜਿੱਥੇ ਕਹਿੰਦੇ ਵੱਡੀ ਟੀਮ ਬਣਾਈ ਆ ਬਾਦਲ ਵਰਗੇ ਨੇ, ਚਾਰ ਮੁੰਡਿਆਂ ਦੇ ਵੀਜ਼ੇ ਆਸਟ੍ਰੇਲੀਆ ਦੇ ਲੱਗ ਚੁੱਕੇ ਆ। ਮੁਬਾਰਕਾਂ। ਪਰ ਇਧਰਲੇ ਪਾਸੇ ਆਹ ਰੇਡਰਾਂ ਨੂੰ ਬੰਦ ਕਰਨ ਦਾ ਜਜ਼ਬਾ ਰੱਖਦੀ ਆ ਆ ਜਾਫਰਾਂ ਮੇਰੇ ਮਿੱਤਰੋ, ਪਰ ਬਰੇ ਸਾਹਿਬ ਵਾਲਾ ਗੁਰਪ੍ਰੀਤ ਬਾਟਾਂ ਵੱਢਦਾ ਜਾਂਦਾ। ਆਹ ਮੁੰਡਾ ਅੱਜ ਕਹਿੰਦੇ ਸਿਵਿਆਂ 'ਚ ਖੇਡ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸਟ੍ਰੇਲੀਆ 'ਚ ਮੇਲਾ ਆਸਟ੍ਰੇਲੀਆ ਖੇਡੂ।
ਆਸਟ੍ਰੇਲੀਆ ਖੇਡਣਾ ਹੈ ਮੁੰਡਾ ਕਾਕਾ ਸੇਖੇ ਵਾਲਾ। ਕੰਤੀ, ਇੱਥੋਂ ਪਤਾ ਲੱਗਦਾ ਹੈ ਇਹ ਦਲੇਰੀ ਦੀ ਖੇਡ ਹੈ, ਇਹ ਜਿਗਰੇ ਵਾਲੇ ਖੇਡ ਸਕਦੇ ਆ। ਅੰਕ ਰੇਡਰ ਦਾ ਹਲੇ ਤੱਕ ਜੱਫਾ ਕਿਸੇ ਪਾਸੇ ਨਹੀਂ ਲੱਗਿਆ। ਆਹ ਰੇਡ ਪਾਉਣ ਦੇ ਲਈ ਸੈਂਟੀ ਅੱਗੇ ਵੱਲ ਵਾਧਾ ਹੋਇਆ ਹੈ ਕਿ ਊਧਮ ਸਿੰਘ ਗੋਲੀ ਮਾਰੀ, ਮਾਰੀ ਸਿੱਧੀ ਵਿੱਚ ਦਿਲ ਦੇ ਵੀ। ਆ ਪਿਸਤਲ ਤੇ ਮਿਲਣ ਵੀ ਯਾਰੋ, ਜਿਗਰੇ ਨਾ ਮਿਲਦੇ ਵੀ। ਪਿਸਤਲ ਤੇ ਮਿਲਣ ਵੀ ਯਾਰੋ, ਜਿਗਰੇ ਨਾ ਮਿਲਦੇ ਵੀ। ਜਿਗਰੇ ਵਾਲਿਆਂ ਦੀ ਖੇਡ ਕਬੱਡੀ ਆ। ਇਹ ਵੀ ਘੋਲੀਆ ਕਰ ਕੋਈ ਵਕਤ ਸੇਖੇ ਦਾ, ਆ ਲੋਹਾਰੇ ਦਾ ਅਮਨ ਇਸ ਨੇ ਟਰਾਈ ਕਰਦਾ, ਪਰ ਘਰਾਚੋਂ ਵਾਲਾ ਆ ਗਿਆ, ਘਰਾਚੋਂ ਵਾਲਾ ਆ ਗਿਆ। ਅਗਲੀ ਰੇਡ, ਓਏ ਕੌਣ ਆ ਗਿਆ?
ਆਓ ਸੇਖੇ ਵਾਲਾ ਕਾਕਾ ਆ ਗਿਆ ਮੇਰੇ ਮਿੱਤਰੋ। ਆਹ ਕਹਿੰਦੇ 2 ਦਿਨ ਪਹਿਲਾਂ ਮੁੰਡੇ ਨੇ ਮੋਟਰਸਾਈਕਲ ਦਿੱਤਿਆ। ਲੈ ਵੀ ਢੋਡਿਆਂ ਵਾਲਿਆਂ ਨੌਜਵਾਨਾਂ ਬਿੱਲਿਆ, ਸੱਤੀ ਬਾਈ ਲਵ, ਸਾਡਾ ਭਰਾ ਭਾਊ ਦੇ ਨਾਲ ਕਹਿੰਦੇ ਵੀ ਗੁਰਮਨ ਕਹਿੰਦਾ ਵੀ 100 ਡਾਲਰ ਦਿੱਤਾ ਜਾਊਗਾ ਜੇ ਜੱਫਾ ਲਾਏਗਾ। ਪਰ ਉਧਰਲੇ ਪਾਸੇ ਨਵੀਂ ਜਿਹੀ ਉਮਰ ਦਾ ਮੁੰਡਾ ਆ, ਬੱਲੇ ਬੱਲੇ ਹੋ ਗਈ ਆ ਟੱਕਰ। ਇੱਕ ਪਾਸੇ ਬਿੱਲਾ ਢੋਡੇ ਤੇ ਸੇਖੇ ਵਾਲਾ ਡਾਲਰ ਲੱਗੇ ਹੋਇਆ ਆ, ਟੱਕਰ ਦਾ ਕੋਈ ਮੁੱਲ ਨਹੀਂ।
ਆ ਗਿਆ ਉਹ ਸੇਖਿਆਂ ਦੀ ਖੇਡ।